ਬਾਰਾਂ ਹਜ਼ਾਰ ਅੱਠ ਸੌ ਚੁਰਾਨਵੇਂ ਪਿੰਡ ਨੇ।
ਬਾਰਾਂ ਹਜ਼ਾਰ ਅੱਠ ਸੌ ਚੁਰਾਨਵੇਂ ਪਿੰਡ ਨੇ।
ਆ ਹੋਲਾ ਮਹੱਲਾ ਲੰਘ ਕੇ ਗਿਆ,
ਆਹ ਹੋਲਾ ਮਹੱਲਾ ਲੰਘ ਕੇ ਗਿਆ,
ਹੋਲਾ ਮਹੱਲਾ ਮਨਾਇਆ ਤੇ ਸੱਚੀ ਤਿੰਨ ਹਜ਼ਾਰ ਕਰੋੜ ਦਾ ਸਿੱਖਾਂ ਨੇ ਲੰਗਰ ਲਾ ਦਿੱਤਾ।
ਹੋਲਾ ਮਹੱਲਾ ਮਨਾਇਆ ਤੇ ਸੱਚੀ ਤਿੰਨ ਹਜ਼ਾਰ ਕਰੋੜ ਦਾ ਸਿੱਖਾਂ ਨੇ ਲੰਗਰ ਲਾ ਦਿੱਤਾ।
ਤਿੰਨ ਹਜ਼ਾਰ ਕਰੋੜ ਦਾ ਲੰਗਰ ਲਾ ਦਿੱਤਾ।
ਤਿੰਨ ਹਜ਼ਾਰ ਕਰੋੜ ਦਾ ਲੰਗਰ ਲਾ ਦਿੱਤਾ।
ਇਹ ਤਿੰਨ ਹਜ਼ਾਰ ਕਰੋੜ ਦਾ ਲੰਗਰ ਤੇ ਲਾ ਜ਼ਰੂਰ ਦਿੱਤਾ,
ਤਿੰਨ ਹਜ਼ਾਰ ਕਰੋੜ ਦਾ ਲੰਗਰ ਤੇ ਲਾ ਜ਼ਰੂਰ ਦਿੱਤਾ,
ਪਰ ਦੁੱਖ ਕਿਸ ਗੱਲ ਦਾ ਹੈ?
ਪਰ ਦੁੱਖ ਕਿਸ ਗੱਲ ਦਾ, ਨਾ ਤੇ ਸਾਡੇ ਕੋਲੇ ਕੋਈ ਚੱਜ ਦਾ ਸਕੂਲ ਹੈ, ਨਾ ਤੇ ਸਾਡੇ ਕੋਲੇ ਚੱਜ ਦਾ ਕੋਈ
ਨਾ ਤੇ ਸਾਡੇ ਕੋਲੇ ਕੋਈ ਚੱਜ ਦਾ ਸਕੂਲ ਹੈ, ਨਾ ਤੇ ਸਾਡੇ ਕੋਲੇ ਚੱਜ ਦਾ ਕੋਈ ਕਾਲਜ ਹੈ, ਕੋਈ ਯੂਨੀਵਰਸਿਟੀ ਹੈ।
ਕਾਲਜ ਹੈ, ਕੋਈ ਯੂਨੀਵਰਸਿਟੀ ਹੈ।
ਅਸੀਂ ਆਪਣੇ ਬੱਚਿਆਂ ਨੂੰ ਚੰਗੀ ਤਰ੍ਹਾਂ
ਅਸੀਂ ਆਪਣੇ ਬੱਚਿਆਂ ਨੂੰ ਚੰਗੀ ਤਰ੍ਹਾਂ
ਪੜ੍ਹਾ ਨਹੀਂ ਸਕਦੇ ਜਿੱਥੇ ਨਰੋਲ ਵਿੱਦਿਆ ਹੋਵੇ, ਜਿੱਥੇ ਗੁਰਮਤਿ ਦੀ ਪੜ੍ਹਾਈ ਹੋਵੇ, ਜਿੱਥੇ ਸਾਡੇ ਧਰਮ ਬਾਰੇ ਪੜ੍ਹਾਇਆ ਜਾਂਦਾ ਹੋਵੇ,
ਪੜ੍ਹਾ ਨਹੀਂ ਸਕਦੇ ਜਿੱਥੇ ਨਰੋਲ ਵਿੱਦਿਆ ਹੋਵੇ, ਜਿੱਥੇ ਗੁਰਮਤਿ ਦੀ ਪੜ੍ਹਾਈ ਹੋਵੇ, ਜਿੱਥੇ ਸਾਡੇ ਧਰਮ ਬਾਰੇ ਪੜ੍ਹਾਇਆ ਜਾਂਦਾ ਹੋਵੇ,
ਜਿੱਥੇ ਸਾਡੇ ਗੁਰੂ ਬਾਰੇ ਗੁਰੂ ਸਾਹਿਬਾਨਾਂ ਬਾਰੇ ਦੱਸਿਆ ਜਾਂਦਾ ਹੋਵੇ।
ਜਿੱਥੇ ਸਾਡੇ ਗੁਰੂ ਬਾਰੇ ਗੁਰੂ ਸਾਹਿਬਾਨਾਂ ਬਾਰੇ ਦੱਸਿਆ ਜਾਂਦਾ ਹੋਵੇ।
ਨਹੀਂ ਹਨ।
ਨਹੀਂ ਹਨ।
ਅਸੀਂ ਲੰਗਰਾਂ 'ਤੇ ਤੇ ਜ਼ੋਰ ਲਾ ਦਿੱਤਾ, ਗੁਆਂਢੀ ਭਾਵੇਂ ਸਾਡਾ ਭੁੱਖਾ ਮਰੀ ਜਾਵੇ, ਨਾਲ ਦਾ ਭਾਵੇਂ ਸਾਡਾ ਭੁੱਖਾ ਮਰੀ ਜਾਵੇ, ਅਸੀਂ ਟਰਾਲੀਆਂ ਭਰ ਭਰ ਕੇ ਇੱਕ ਥਾਂ ਤੋਂ ਦੂਜੀ ਥਾਂ 'ਤੇ ਲੈ ਜਾਂਗੇ,
ਲੰਗਰਾਂ ਤੇ ਤੇ ਜ਼ੋਰ ਲਾ ਦਿੱਤਾ, ਗੁਆਂਢੀ ਭਾਵੇਂ ਸਾਡਾ ਭੁੱਖਾ ਮਰੀ ਜਾਵੇ, ਨਾਲ ਦਾ ਭਾਵੇਂ ਸਾਡਾ ਭੁੱਖਾ ਮਰੀ ਜਾਵੇ, ਅਸੀਂ ਟਰਾਲੀਆਂ ਭਰ ਭਰ ਕੇ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਜਾਂਗੇ,
ਪਰ ਅਸੀਂ ਆਪਣੀ ਕੌਮ ਦੀ ਆਪਦਿਆਂ ਦੀ ਬਾਂਹ ਨਹੀਂ ਫੜਦੇ।
ਪਰ ਅਸੀਂ ਆਪਣੀ ਕੌਮ ਦੀ ਆਪਦਿਆਂ ਦੀ ਬਾਂਹ ਨਹੀਂ ਫੜਦੇ।
ਭਾਵੇਂ ਉਹ ਗੁਰੂ ਕੇ ਕੀਰਤਨੀਏ ਨੇ, ਭਾਵੇਂ ਕੋਈ ਗੁਰੂ ਕੇ ਵਜ਼ੀਰ ਨੇ, ਕਦੇ ਉਹਨਾਂ ਦੇ ਹਾਲਾਤ 'ਤੇ ਵੇਖੋ,
ਭਾਵੇਂ ਉਹ ਗੁਰੂ ਕੇ ਕੀਰਤਨੀਏ ਨੇ, ਭਾਵੇਂ ਕੋਈ ਗੁਰੂ ਕੇ ਵਜ਼ੀਰ ਨੇ, ਕਦੇ ਉਹਨਾਂ ਦੇ ਹਾਲਾਤ ਤੇ ਵੇਖੋ,
ਉਹਨਾਂ ਦਾ ਮਨ ਕਿਉਂ ਨਹੀਂ ਮੰਨਦਾ ਵੀ ਅਸੀਂ ਆਪਣੇ ਬੱਚਿਆਂ ਨੂੰ ਕੀਰਤਨੀਏ ਨਹੀਂ ਬਣਾਉਣਾ, ਅਸੀਂ ਆਪਣੇ ਬੱਚਿਆਂ ਨੂੰ ਗ੍ਰੰਥੀ ਨਹੀਂ ਬਣਾਉਣਾ।
ਉਹਨਾਂ ਦਾ ਮਨ ਕਿਉਂ ਨਹੀਂ ਮੰਨਦਾ ਵੀ ਅਸੀਂ ਆਪਣੇ ਬੱਚਿਆਂ ਨੂੰ ਕੀਰਤਨੀਏ ਨਹੀਂ ਬਣਾਉਣਾ, ਅਸੀਂ ਆਪਣੇ ਬੱਚਿਆਂ ਨੂੰ ਗ੍ਰੰਥੀ ਨਹੀਂ ਬਣਾਉਣਾ।
ਕਿਉਂ ਕਹਿੰਦੇ ਨੇ ਉਹ?
ਕਿਉਂ ਕਹਿੰਦੇ ਨੇ ਉਹ?
ਕਾਰਨ ਇਹੀ ਹੈ ਗੁਰਮੁਖੋ, ਅਸੀਂ ਦੂਜਿਆਂ ਨੂੰ ਰਜਾਉਣ ਵਾਸਤੇ ਤੇ ਜ਼ੋਰ ਲਾ ਦਿੱਤਾ, ਪਰ ਆਪਣਿਆਂ ਦੀ ਕਦੇ ਅਸੀਂ ਬਾਂਹ ਨਹੀਂ ਫੜੀ।
ਕਾਰਨ ਇਹੀ ਹੈ ਗੁਰਮੁਖੋ, ਦੂਜਿਆਂ ਨੂੰ ਰਜਾਉਣ ਵਾਸਤੇ ਤੇ ਜ਼ੋਰ ਲਾ ਦਿੱਤਾ, ਪਰ ਆਪਣਿਆਂ ਦੀ ਬਾਂਹ ਨਹੀਂ ਫੜੀ।
ਅਸੀਂ ਰੌਲਾ ਪਾਉਂਦੇ ਹਾਂ ਨਾ ਵੀ ਈਸਾਈ ਧਰਮ ਬਹੁਤ ਵਧ ਗਿਆ।
ਅਸੀਂ ਰੌਲਾ ਪਾਉਂਦੇ ਹਾਂ ਨਾ ਈਸਾਈ ਧਰਮ ਬਹੁਤ ਵਧ ਗਿਆ।
ਕਿਉਂ ਵਧ ਗਿਆ, ਕਿਵੇਂ ਵਧਾਇਆ ਉਹਨਾਂ ਨੇ?
ਕਿਉਂ ਵਧ ਗਿਆ, ਕਿਵੇਂ ਵਧਾਇਆ ਉਹਨਾਂ ਨੇ?
ਸੁਣਿਓ, ਉਹ ਗੁਰਮੁਖ ਪਿਆਰਿਓ, ਅਸੀਂ ਤੇ ਗ੍ਰੰਥੀ ਕਹਿੰਦੇ ਆ ਨਾ, ਉਹ ਪਾਦਰੀ ਕਹਿੰਦੇ ਨੇ।
ਸੁਣਿਓ, ਉਹ ਗੁਰਮੁਖ ਪਿਆਰਿਓ, ਗ੍ਰੰਥੀ ਕਹਿੰਦੇ ਆ ਨਾ, ਉਹ ਪਾਦਰੀ ਕਹਿੰਦੇ ਨੇ।
ਉਹ ਆਪਣੇ ਪਾਦਰੀ ਨੂੰ ਜਿਹੜਾ ਚਰਚ ਦੇ ਅੰਦਰ ਹੈ,
ਉਹ ਆਪਣੇ ਪਾਦਰੀ ਨੂੰ ਜਿਹੜਾ ਚਰਚ ਦੇ ਅੰਦਰ ਹੈ,
ਉਹ ਤੇ ਇੱਥੋਂ ਤੱਕ ਵੀ ਕਹਿੰਦੇ ਨੇ ਵੀ ਸਾਡਾ ਕੋਈ ਪ੍ਰਚਾਰ ਕਰਨ ਵਾਲਾ ਹੋਵੇ, ਅਸੀਂ ਚੰਗੀ ਗੱਡੀ ਵੀ ਦਿਆਂਗੇ, ਚੰਗੇ ਵੱਡੇ ਸ਼ਹਿਰ ਦੇ ਵਿੱਚ ਕੋਠੀ ਵੀ ਪਾ ਕੇ ਦਿਆਂਗੇ, ਚੰਗੀ ਕਹਿ ਲਵਾਂ ਬਾਹਰ ਵੀ ਤੋਰਾਂਗੇ, ਸਾਰਾ ਖਰਚਾ ਸਾਡਾ ਹੋਏਗਾ।
ਉਹ ਤੇ ਇੱਥੋਂ ਤੱਕ ਵੀ ਕਹਿੰਦੇ ਨੇ ਸਾਡਾ ਕੋਈ ਪ੍ਰਚਾਰ ਕਰਨ ਵਾਲਾ ਹੋਵੇ ਗੱਡੀ ਵੀ ਦਿਆਂਗੇ, ਚੰਗੇ ਵੱਡੇ ਸ਼ਹਿਰ ਦੇ ਵਿੱਚ ਕੋਠੀ ਵੀ ਪਾ ਕੇ ਦਿਆਂਗੇ, ਚੰਗੀ ਕਹਿ ਲਵਾਂ ਬਾਹਰ ਵੀ ਤੋਰਾਂਗੇ, ਸਾਰਾ ਖਰਚਾ ਸਾਡਾ ਹੋਏਗਾ।
ਤੇ ਗੁਰਮੁਖ ਪਿਆਰਿਓ, ਉਹ ਇੰਨੇ ਲਾਲਚ ਦੇ ਦੇ ਕੇ ਆਪਣਾ ਧਰਮ ਵਧਾ ਗਏ, ਪ੍ਰਚਾਰ ਕਰ ਗਏ।
ਗੁਰਮੁਖ ਪਿਆਰਿਓ, ਉਹ ਇੰਨੇ ਲਾਲਚ ਦੇ ਦੇ ਕੇ ਆਪਣਾ ਧਰਮ ਵਧਾ ਗਏ, ਪ੍ਰਚਾਰ ਕਰ ਗਏ।
ਪਰ ਦੁੱਖ ਦੀ ਗੱਲ ਇਹ ਹੈ, ਮੈਂ ਇਹ ਨਹੀਂ ਕਹਿੰਦਾ ਵੀ ਸਾਡਿਆਂ ਕੋਲੇ ਧਨ ਦੀ ਕਮੀ ਹੈ, ਪੈਸੇ ਦੀ ਕਮੀ ਹੈ, ਪੈਸਾ ਬਹੁਤ ਹੈ।
ਪਰ ਦੁੱਖ ਦੀ ਗੱਲ ਇਹ ਹੈ, ਮੈਂ ਇਹ ਨਹੀਂ ਕਹਿੰਦਾ ਵੀ ਸਾਡੇ ਕੋਲ ਧਨ ਦੀ ਕਮੀ ਹੈ, ਪੈਸੇ ਦੀ ਕਮੀ, ਪੈਸਾ ਬਹੁਤ ਹੈ।
ਜੇ ਤਿੰਨ ਤਿੰਨ ਹਜ਼ਾਰ ਕਰੋੜ ਅਸੀਂ ਲੰਗਰਾਂ 'ਤੇ ਲਾ ਸਕਦੇ ਹਾਂ, ਅਸੀਂ ਲੋੜਵੰਦ ਪਰਿਵਾਰਾਂ 'ਤੇ ਵੀ ਲਾ ਸਕਦੇ ਹਾਂ।
ਜੇ ਤਿੰਨ ਤਿੰਨ ਹਜ਼ਾਰ ਕਰੋੜ ਲੰਗਰਾਂ ਤੇ ਲਾ ਸਕਦੇ ਹਾਂ, ਅਸੀਂ ਲੋੜਵੰਦ ਪਰਿਵਾਰਾਂ ਤੇ ਵੀ ਲਾ ਸਕਦੇ ਹਾਂ।
ਉਹਨਾਂ ਦੀਆਂ ਵਾਹਵਾਂ ਵੀ ਫੜ ਸਕਦੇ ਹਾਂ, ਉਹਨਾਂ ਨੂੰ ਅਸੀਂ ਉੱਚ ਵਿੱਦਿਆ ਦੇ ਸਕਦੇ ਹਾਂ, ਪਰ ਨਹੀਂ, ਅਸੀਂ ਤੇ ਉਹਨਾਂ ਦੀਆਂ ਜਾਤਾਂ ਪਾਤਾਂ ਪਰਖ ਕੇ ਨਾ, ਉਹਨਾਂ ਨੂੰ ਨੀਵੇਂ ਸਮਝ ਕੇ ਅਸੀਂ ਤੇ ਉਹਨਾਂ ਨੂੰ ਦੂਰ ਕਰ ਦਿੱਤਾ।
ਬਾਹਾਂ ਵੀ ਫੜ ਸਕਦੇ ਹਾਂ, ਉਹਨਾਂ ਨੂੰ ਅਸੀਂ ਉੱਚ ਵਿੱਦਿਆ ਦੇ ਸਕਦੇ ਹਾਂ, ਪਰ ਨਹੀਂ, ਅਸੀਂ ਤੇ ਉਹਨਾਂ ਦੀਆਂ ਜਾਤਾਂ ਪਾਤਾਂ ਪਰਖ ਕੇ ਨਾ, ਉਹਨਾਂ ਨੂੰ ਨੀਵੇਂ ਸਮਝ ਕੇ ਅਸੀਂ ਤੇ ਉਹਨਾਂ ਨੂੰ ਦੂਰ ਕਰ ਦਿੱਤਾ।
ਤੇ ਫਿਰ ਉਹ ਦੂਜੇ ਧਰਮ ਦੇ ਵਿੱਚ ਕਿਉਂ ਨਹੀਂ ਜਾਣਗੇ?
ਤੇ ਫਿਰ ਦੂਜੇ ਧਰਮ ਦੇ ਵਿੱਚ ਕਿਉਂ ਨਹੀਂ ਜਾਣਗੇ?
ਫਿਰ ਉਹ ਦੂਜਿਆਂ ਦਾ ਸਹਾਰਾ ਕਿਉਂ ਨਹੀਂ ਲੈਣਗੇ?
ਫਿਰ ਦੂਜਿਆਂ ਦਾ ਸਹਾਰਾ ਕਿਉਂ ਨਹੀਂ ਲੈਣਗੇ?
ਆਪੇ ਹੀ ਜਾਣਗੇ ਉੱਧਰਲੇ ਪਾਸੇ।
ਆਪੇ ਜਾਣਗੇ ਉੱਧਰਲੇ ਪਾਸੇ।
ਜਦੋਂ ਅਗਲਾ ਘਰ ਵੀ ਪਾ ਕੇ ਦਿੰਦਾ ਹੈ, ਅਗਲਾ ਵਿਆਹ ਵੀ ਕਰਦਾ ਹੈ, ਅਗਲਾ ਨੇੜੇ ਵੀ ਲਾਉਂਦਾ ਹੈ, ਤੇ ਗੁਰਮੁਖ ਪਿਆਰਿਓ ਫਿਰ ਕਿਉਂ ਨਹੀਂ ਅਗਲਾ ਗੁਣ ਗਾਏਗਾ?
ਜਦੋਂ ਅਗਲਾ ਘਰ ਵੀ ਪਾ ਕੇ ਦਿੰਦਾ ਹੈ, ਅਗਲਾ ਵਿਆਹ ਵੀ ਕਰਦਾ ਹੈ, ਅਗਲਾ ਨੇੜੇ ਵੀ ਲਾਉਂਦਾ ਹੈ, ਤੇ ਗੁਰਮੁਖ ਪਿਆਰਿਓ ਫਿਰ ਕਿਉਂ ਨਹੀਂ ਅਗਲਾ ਗੁਣ ਗਾਏ?
ਕਹਿਣ ਤੋਂ ਭਾਵ ਕਸੂਰ ਕਿਸੇ ਦਾ ਨਹੀਂ, ਕਸੂਰ ਸਾਡਾ ਆਪਦਾ ਹੀ ਹੈ।
ਕਹਿਣ ਤੋਂ ਭਾਵ ਕਿਸੇ ਦਾ ਨਹੀਂ, ਕਸੂਰ ਸਾਡਾ ਆਪਦਾ ਹੀ ਹੈ।
ਸੱਚ ਇਹ ਹੈ ਗੁਰਮੁਖ ਪਿਆਰਿਓ, ਜਿਹੜਾ ਜੱਟ ਦਾ ਪੁੱਤ ਹੁੰਦਾ ਨਾ ਸਿਆਣਾ, ਜੱਟ ਦਾ ਪੁੱਤ ਸਿਆਣਾ ਹੁੰਦਾ ਜਿਹੜਾ,
ਸੱਚ ਇਹ ਹੈ ਗੁਰਮੁਖ ਪਿਆਰਿਓ, ਜਿਹੜਾ ਜੱਟ ਦਾ ਪੁੱਤ ਹੁੰਦਾ ਨਾ ਸਿਆਣਾ, ਜੱਟ ਦਾ ਪੁੱਤ ਸਿਆਣਾ ਹੁੰਦਾ ਜਿਹੜਾ।
ਗੌਰ ਕਰਿਓ, ਜਦੋਂ ਪਾਣੀ ਟੁੱਟਦਾ ਉਹ ਖਾਲ ਦੇ ਵਿੱਚੋਂ ਹੀ ਟੁੱਟਦਾ ਹੁੰਦਾ, ਅੰਦਰੋਂ ਬਾਹਰੋਂ ਨਹੀਂ।
ਗੌਰ ਕਰਿਓ, ਜਦੋਂ ਪਾਣੀ ਟੁੱਟਦਾ ਖਾਲ ਦੇ ਵਿੱਚੋਂ ਹੀ ਟੁੱਟਦਾ ਹੁੰਦਾ, ਅੰਦਰੋਂ ਬਾਹਰੋਂ ਨਹੀਂ।
ਜਦੋਂ ਖੱਡ ਪੈਂਦੀ ਆ ਨਾ, ਖਾਲ ਦੇ ਵਿੱਚੋਂ ਅੰਦਰੋਂ ਪੈਂਦੀ ਹੁੰਦੀ ਹੈ।
ਖੱਡ ਪੈਂਦੀ ਆ ਨਾ, ਖਾਲ ਦੇ ਵਿੱਚੋਂ ਅੰਦਰੋਂ ਪੈਂਦੀ ਹੁੰਦੀ ਹੈ।
ਜਿਹੜਾ ਜੱਟ ਦਾ ਪੁੱਤ ਸਿਆਣਾ ਹੋਏਗਾ ਉਹ ਪਜਾਮਾ ਟੰਗ ਕੇ ਲਾਹ ਕੇ ਖਾਲ ਦੇ ਵਿੱਚ ਵੜੇਗਾ, ਅੰਦਰੋਂ ਖੱਡ ਨੂੰ ਬੰਦ ਕਰੇਗਾ।
ਜਿਹੜਾ ਜੱਟ ਦਾ ਪੁੱਤ ਸਿਆਣਾ ਹੋਏਗਾ, ਪਜਾਮਾ ਟੰਗ ਕੇ ਲਾਹ ਕੇ ਖਾਲ ਦੇ ਵਿੱਚ ਵੜੇਗਾ, ਅੰਦਰੋਂ ਖੱਡ ਨੂੰ ਬੰਦ ਕਰੇਗਾ।
ਜੇ ਮੇਰੇ ਵਰਗਾ ਬਾਹਰੋਂ ਹੀ ਪੋਚਾ ਮਾਰੀ ਜਾਵੇ, ਪਾਣੀ ਕਦੇ ਬੰਦ ਨਹੀਂ ਹੋਏਗਾ।
ਜੇ ਮੇਰੇ ਵਰਗਾ ਬਾਹਰੋਂ ਹੀ ਪੋਚਾ ਮਾਰੀ ਜਾਵੇ, ਪਾਣੀ ਕਦੇ ਬੰਦ ਨਹੀਂ ਹੋਏਗਾ।
ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਜੇ ਸੰਭਾਲਣਾ ਹੈ ਅਸੀਂ ਆਪਦਿਆਂ ਨੂੰ ਸੰਭਾਲੀਏ,
ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਜੇ ਸੰਭਾਲਣਾ ਹੈ ਆਪਦਿਆਂ ਨੂੰ ਸੰਭਾਲੀਏ,
ਮਦਦ ਕਰਨੀ ਹੈ ਆਪਦਿਆਂ ਦੀ ਕਰੀਏ।
ਮਦਦ ਕਰਨੀ ਹੈ ਆਪਦਿਆਂ ਦੀ ਕਰੀਏ।
ਰੌਲਾ ਤੇ ਅਸੀਂ ਬਹੁਤ ਪਾਉਂਦੇ ਹਾਂ ਨਾ ਵੀ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ।
ਰੌਲਾ ਤੇ ਅਸੀਂ ਬਹੁਤ ਪਾਉਂਦੇ ਹਾਂ ਨਾ ਵੀ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ।
ਇੱਦਾਂ ਗੱਲਾਂ ਦੇ ਨਾਲ ਰਾਜ ਨਹੀਂ ਆਉਣਾ।
ਇੱਦਾਂ ਗੱਲਾਂ ਦੇ ਨਾਲ ਰਾਜ ਨਹੀਂ ਆਉਣਾ।
ਸੰਭਾਲ ਲਓ ਸਾਡੀ ਨੌਜਵਾਨੀ ਨੂੰ, ਸੰਭਾਲੋ ਗੁਰਮੁਖ ਪਿਆਰਿਓ ਆਪੋ ਆਪਣੇ ਬੱਚਿਆਂ ਨੂੰ।
ਸੰਭਾਲ ਲਓ ਸਾਡੀ ਨੌਜਵਾਨੀ ਨੂੰ, ਸੰਭਾਲੋ ਗੁਰਮੁਖ ਪਿਆਰਿਓ ਆਪੋ ਆਪਣੇ ਬੱਚਿਆਂ ਨੂੰ।
ਜੇ ਅਸੀਂ ਸਿੱਖੀ ਨੂੰ ਵਧਾਉਣਾ ਨਾ, ਅਸੀਂ ਆਪਣੇ ਧਰਮ ਨੂੰ ਵਧਾਉਣਾ
ਜੇ ਅਸੀਂ ਸਿੱਖੀ ਨੂੰ ਵਧਾਉਣਾ ਨਾ, ਅਸੀਂ ਆਪਣੇ ਧਰਮ ਨੂੰ ਵਧਾਉਣਾ ਹੈ।
ਆ ਵੱਡੇ ਵੱਡੀਆਂ ਬਿਲਡਿੰਗਾਂ ਪਾਉਣ ਤੋਂ ਗੁਰਹੇਜ਼ ਕਰਦਿਆਂ ਹੋਇਆਂ, ਵੱਡੇ ਵੱਡੇ ਲੰਗਰ ਲਾਉਣ ਤੋਂ ਗੁਰਹੇਜ਼ ਕਰੀਏ।
ਆ ਵੱਡੇ ਵੱਡੀਆਂ ਬਿਲਡਿੰਗਾਂ ਪਾਉਣ ਤੋਂ ਗੁਰੇਜ਼ ਕਰਦਿਆਂ ਹੋਇਆਂ, ਵੱਡੇ ਵੱਡੇ ਲੰਗਰ ਲਾਉਣ ਤੋਂ ਗੁਰੇਜ਼ ਕਰੀਏ।